ਚੀਜ਼ ਦੇ ਨਾਲ ਹੀ ਤੁਸੀਂ ਅੱਗੇ ਵਧਦੇ ਹੋ ਤੇ ਇਹ ਸਭ ਕੁਝ ਕ੍ਰੈਡਿਟ ਉਹਨਾਂ ਦੇ ਵੱਲ ਹੀ ਹੈ।
ਅਲੱਗ-ਅਲੱਗ ਸ਼ਹਿਰ 'ਚ ਜਾਣ ਦਾ, ਅਲੱਗ-ਅਲੱਗ ਜਗ੍ਹਾ ਤੇ ਜਾਣ ਦਾ, ਇੱਥੋਂ ਤੱਕ ਕਿ ਵਿਦੇਸ਼ਾਂ 'ਚ ਜਾਣ ਦਾ ਵੀ ਮੌਕਾ ਮਿਲਦਾ। ਬਹੁਤ ਸਾਰੇ ਲੋਕ ਨੇ, ਬਹੁਤ ਸਾਰਾ ਯੂਥ ਹੈ ਜਿਹੜਾ ਇੱਕ ਨੈਗੇਟਿਵ ਨਜ਼ਰੀਏ ਨਾਲ ਵੀ ਤੁਹਾਨੂੰ ਦੋਨਾਂ ਨੂੰ ਜਿਹੜਾ ਕਿ ਇੱਕ ਪਲੇ ਕਰਦਾ।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ, ਕਿ ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ ਹਾਂ ਆਊਟ ਆਫ ਪੰਜਾਬ, ਉੱਥੇ ਦੇਖਦੇ ਹਾਂ ਮੈਟਰੋ ਸਿਟੀਜ਼ ਨੇ ਜਾਂ ਜੋ ਵੀ ਹੈ, ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।
1 ਸਾਲ ਬਾਅਦ ਆਪਣੇ ਬੇਟੇ ਦੀ ਫੋਟੋ ਤੁਸੀਂ ਜਿਹੜੀ ਹੈ ਇਹ ਪਾਈ ਹੈ, ਕੀ ਕਾਰਨ ਹੈ, ਕਿਉਂ 1 ਸਾਲ ਦੂਰੀ ਰੱਖੀ ਸੋਸ਼ਲ ਮੀਡੀਆ ਤੋਂ ਬੇਟੇ ਨੂੰ?
ਪਿਆਰ ਦੇ ਨਾਲ ਹੀ ਹੈ ਜੀ। ਨਾਲੇ ਕਹਿੰਦੇ ਨਾ, ਮੈਂ ਤੁਹਾਨੂੰ ਜਿੱਦਾਂ ਹੁਣੇ ਦੱਸਿਆ ਕਿ ਗੁਰੂ ਸਾਹਿਬ ਦੇ ਉੱਤੋਂ ਵੱਡਾ ਕੋਈ ਨਹੀਂ ਹੈਗਾ। ਜਦੋਂ ਉਹਨਾਂ ਨੇ ਦੇਣਾ ਤੁਹਾਨੂੰ, ਤੁਹਾਡੇ ਕਰਮਾਂ ਦੇ ਅਕੋਰਡਿੰਗ ਉਹਨਾਂ ਨੇ ਦੇਣਾ, ਤੁਹਾਡੀ ਉਸ ਚੀਜ਼ ਦੇ ਨਾਲ ਹੀ ਤੁਸੀਂ ਅੱਗੇ ਵਧਦੇ ਹੋ ਤੇ ਇਹ ਸਭ ਕੁਝ ਕ੍ਰੈਡਿਟ ਉਹਨਾਂ ਦੇ ਵੱਲ ਹੀ ਹੈ ਜੀ। ਬਿਲਕੁਲ, ਗੁਰੂ ਸਾਹਿਬ ਜਦੋਂ ਦਿੰਦੇ ਆ ਨਾ, ਤੇ ਤੁਹਾਨੂੰ ਪਤਾ ਹੀ ਹੈ, ਇਦਾਂ ਦਿੰਦੇ ਆ, ਅਥਾਹ ਦਿੰਦੇ ਆ ਕਿ ਉਹਦਾ ਕੋਈ ਅੰਤ ਨਹੀਂ ਹੁੰਦਾ ਜੀ। ਬੱਚਾ ਪਹਿਲੀ ਸਰਦੀ ਪਹਿਲੀ ਗਰਮੀ ਕੱਟ ਲਵੇ, ਫਿਰ ਉਸ ਤੋਂ ਬਾਅਦ ਕਹਿੰਦੇ ਤੁਸੀਂ ਅੱਗੇ ਪਬਲਿਕ ਦੇ ਵਿੱਚ ਲਿਆਓ ਤਾਂ ਜ਼ਿਆਦਾ ਵਧੀਆ ਰਹਿੰਦਾ। ਸੋ ਘਰਦਿਆਂ ਵੱਲੋਂ ਸਾਡੇ ਹੁਕਮ ਸੀਗਾ, ਅਸੀਂ ਉਹਨਾਂ ਦਾ ਸਿਰ ਮੱਥੇ ਰੱਖਿਆ।
Kullad Pizza Couple ਬਟਾਲੇ ਪਹੁੰਚਦੇ ਨੇ ਕੈਫੇ ਦੀ ਓਪਨਿੰਗ ਕਰਨ ਵਾਸਤੇ, ਗੱਲਬਾਤ ਕਰ ਲਾਂਗੇ। ਭਾਜੀ, ਸੋਚੀ ਹੀ ਇੰਨੀ ਕਾਬਲੀਅਤ ਆਪਣੀ?
ਜੀ ਬਿਲਕੁਲ, ਗੁਰੂ ਸਾਹਿਬ ਜਦੋਂ ਦਿੰਦੇ ਆ ਨਾ, ਤੇ ਤੁਹਾਨੂੰ ਪਤਾ ਹੀ ਹੈ, ਇਦਾਂ ਦਿੰਦੇ ਆ, ਅਥਾਹ ਦਿੰਦੇ ਆ ਕਿ ਉਹਦਾ ਕੋਈ ਅੰਤ ਨਹੀਂ ਹੁੰਦਾ ਜੀ।
ਕਾਬਲੀਅਤ ਸੋਚੀ ਸੀ ਆਪਣੀ? ਕਿੱਥੋਂ ਸ਼ੁਰੂ ਹੋਏ ਸੀ? ਇੱਕ ਰੇਹੜੀ ਲਾਉਂਦੇ ਸੀ, ਆਪਣੀ ਕੁੱਲੜ ਪੀਜ਼ੇ ਦਾ ਕੰਮ ਕੀਤਾ ਸੀ, ਸ਼ੁਰੂਆਤ ਕੀਤੀ ਸੀ ਉੱਥੋਂ, ਪਰ ਅੱਜ ਬਹੁਤ ਸਾਰਾ ਲੋਕਾਂ ਨੇ ਪਿਆਰ ਕੀਤਾ।
ਬਿਲਕੁਲ ਬਿਲਕੁਲ, ਇਹ ਪਿਆਰ ਦੇ ਨਾਲ ਹੀ ਹੈ ਜੀ। ਨਾਲੇ ਕਹਿੰਦੇ ਨਾ, ਮੈਂ ਤੁਹਾਨੂੰ ਜਿੱਦਾਂ ਹੁਣੇ ਦੱਸਿਆ ਕਿ ਗੁਰੂ ਸਾਹਿਬ ਦੇ ਉੱਤੋਂ ਵੱਡਾ ਕੋਈ ਨਹੀਂ ਹੈਗਾ। ਜਦੋਂ ਉਹਨਾਂ ਨੇ ਦੇਣਾ ਤੁਹਾਨੂੰ, ਤੁਹਾਡੇ ਕਰਮਾਂ ਦੇ ਅਕੋਰਡਿੰਗ ਉਹਨਾਂ ਨੇ ਦੇਣਾ, ਤੁਹਾਡੀ ਉਸ ਚੀਜ਼ ਦੇ ਨਾਲ ਹੀ ਤੁਸੀਂ ਅੱਗੇ ਵਧਦੇ ਹੋ ਤੇ ਇਹ ਸਭ ਕੁਝ ਕ੍ਰੈਡਿਟ ਉਹਨਾਂ ਦੇ ਵੱਲ ਹੀ ਹੈ।
ਅਲੱਗ-ਅਲੱਗ ਸ਼ਹਿਰ 'ਚ ਜਾਣ ਦਾ, ਅਲੱਗ-ਅਲੱਗ ਜਗ੍ਹਾ ਤੇ ਜਾਣ ਦਾ, ਇੱਥੋਂ ਤੱਕ ਕਿ ਵਿਦੇਸ਼ਾਂ 'ਚ ਜਾਣ ਦਾ ਵੀ ਮੌਕਾ ਮਿਲਦਾ।
ਹਾਂਜੀ, ਬਿਲਕੁਲ ਜੀ, ਹਾਂਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਆਪਣੀ ਇੰਨੀ ਕਾਬਲੀਅਤ ਨਹੀਂ ਸੀ ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ, ਤਾਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਬਹੁਤ ਸਾਰੇ ਫੈਨ ਫੋਲੋਅਰਸ ਨੇ ਅੱਜ ਤੁਹਾਡੇ।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ, ਕਿ ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ ਹਾਂ ਆਊਟ ਆਫ ਪੰਜਾਬ, ਉੱਥੇ ਦੇਖਦੇ ਹਾਂ ਮੈਟਰੋ ਸਿਟੀਜ਼ ਨੇ ਜਾਂ ਜੋ ਵੀ ਹੈ, ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।
ਅੱਛਾ, ਇੱਕ ਨਾ ਸੋਸ਼ਲ ਮੀਡੀਆ ਤੇ ਪੂਰੇ 1 ਸਾਲ ਬਾਅਦ ਆਪਣੇ ਬੇਟੇ ਦੀ ਫੋਟੋ ਤੁਸੀਂ ਜਿਹੜੀ ਹੈ ਇਹ ਪਾਈ ਹੈ, ਕੀ ਕਾਰਨ ਹੈ, ਕਿਉਂ 1 ਸਾਲ ਦੂਰੀ ਰੱਖੀ ਸੋਸ਼ਲ ਮੀਡੀਆ ਤੋਂ ਬੇਟੇ ਨੂੰ?
ਉਹਦੇ ਵਾਸਤੇ ਦੇਖੋ ਜੀ, ਪਤਾ ਕੀ ਹੈ, ਥੋੜ੍ਹਾ ਟਾਈਮ ਹੁੰਦਾ 1 ਸਾਲ ਤੱਕ ਜਦੋਂ ਬੱਚਾ ਹੁੰਦਾ ਨਾ, ਤੁਹਾਨੂੰ ਪਤਾ ਘਰ ਦੇ ਜਿਹੜੇ ਵੱਡੇ ਹੁੰਦੇ ਉਹਨਾਂ ਨੂੰ ਹੁੰਦਾ ਕਿ ਬੱਚੇ ਨੂੰ ਨਜ਼ਰ ਨਾ ਲੱਗੇ, ਸਰਦੀ ਗਰਮੀ ਦਾ ਮੌਸਮ, ਠੰਡ ਸਰਦੀ ਆਣੀ ਹੁੰਦੀ ਹੈ, ਤੇ ਉਹ ਬੱਚਾ ਪਹਿਲੀ ਸਰਦੀ ਪਹਿਲੀ ਗਰਮੀ ਕੱਟ ਲਵੇ, ਫਿਰ ਉਸ ਤੋਂ ਬਾਅਦ ਕਹਿੰਦੇ ਤੁਸੀਂ ਅੱਗੇ ਪਬਲਿਕ ਦੇ ਵਿੱਚ ਲਿਆਓ ਤਾਂ ਜ਼ਿਆਦਾ ਵਧੀਆ ਰਹਿੰਦਾ। ਸੋ ਘਰਦਿਆਂ ਵੱਲੋਂ ਸਾਡੇ ਹੁਕਮ ਸੀਗਾ, ਅਸੀਂ ਉਹਨਾਂ ਦਾ ਸਿਰ ਮੱਥੇ ਰੱਖਿਆ।
ਸਰ ਜੀ, ਬਹੁਤ ਸਾਰੇ ਲੋਕ ਨੇ, ਬਹੁਤ ਸਾਰਾ ਯੂਥ ਹੈ ਜਿਹੜਾ ਇੱਕ ਨੈਗੇਟਿਵ ਨਜ਼ਰੀਏ ਨਾਲ ਵੀ ਤੁਹਾਨੂੰ ਦੋਨਾਂ ਨੂੰ ਜਿਹੜਾ ਕਿ ਇੱਕ ਪਲੇ ਕਰਦਾ।
ਜੀ ਜੀ, ਦੇਖੋ ਜੀ, ਆਪਣੀ ਆਪਣੀ ਸੋਚਣੀ ਆ, ਅਸੀਂ ਬਹੁਤ ਅੱਗੇ ਵੱਧ ਚੁੱਕੇ ਹਾਂ ਇਹਨਾਂ ਚੀਜ਼ਾਂ ਤੋਂ, ਤੇ ਇਹ ਹੁਣ ਆਪਣੀ ਸੋਚ ਹੈ ਅਸੀਂ ਕਿਸ ਕਿਸ ਚੀਜ਼ ਨੂੰ ਕਿਵੇਂ ਲੈਣਾ।
ਬਿਲਕੁਲ, ਓਨਰ ਸਾਡੇ ਨਾਲ ਨੇ, ਗੱਲਬਾਤ ਕਰ ਲਾਂਗੇ। ਭਾਈ ਸਾਹਿਬ, ਅਰਬਨ ਦੇਸੀ ਕੀ ਕੁਝ ਮਿਲੇਗਾ ਇੱਥੇ?
ਇਹ ਤੇ ਸਰ ਤੁਹਾਨੂੰ ਕੰਟੀਨੈਂਟਲ, ਚਾਈਨੀਜ਼, ਮਤਲਬ ਬਹੁਤ ਸਾਰੀ ਵੈਰਾਈਟੀਜ਼ ਜਿਹੜੀਆਂ ਹੈਗੀਆਂ। ਖਾਓ, ਪੀਓ ਔਰ ਖੇਲੋ। ਘਰੋਂ ਆਓ, ਮੂਡ ਤੁਹਾਡਾ ਖਰਾਬ ਹੈ, ਇੱਥੇ ਆਣ ਕੇ ਤੁਹਾਨੂੰ ਖਵਾ ਪਿਆ ਕੇ, ਰਜਾ ਕੇ ਤੇ ਖੁਸ਼ ਕਰਕੇ ਭੇਜਾਂਗੇ। ਤੇ ਇੰਡੀਅਨ ਫੂਡ ਹੈ ਸਾਡੇ ਕੋਲ, ਕੰਟੀਨੈਂਟਲ ਦਾ ਫੂਡ ਹੈ, ਚਾਈਨੀਜ਼ ਹੈ। ਉਸ ਤੋਂ ਬਾਅਦ ਸਨੈਕਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ। ਮਤਲਬ ਬਾਹਰ ਤੋਂ ਕਾਫੀ ਡਿਸ਼ਿਸ ਲੈ ਕੇ ਆਏ ਹਾਂ ਆਪਾਂ। ਮਤਲਬ ਇੱਕ ਵਾਰੀ ਆਓਗੇ ਤੇ ਖੁਸ਼ ਹੋ ਕੇ ਜਾਓਗੇ ਸਾਡੇ ਕੋਲੋਂ।
ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਦੇ ਪ੍ਰਧਾਨ ਵੀ ਨਾਲ ਨੇ। ਪ੍ਰਧਾਨ ਸਾਹਿਬ, ਤੁਹਾਨੂੰ ਵੀ ਮੌਕਾ ਮਿਲਿਆ ਆਉਣ ਦਾ, ਸੱਜਣਤਾ ਹੀ ਹੈ ਕਿ ਜਾਂ ਵੈਸੇ ਹੀ ਦਿਲ ਕੀਤਾ ਕਿ ਹੋ ਗਿਆ ਜੀ?
ਛੋਟਾ ਭਰਾ ਹੈ ਮੇਰਾ ਜੀ ਅੱਜ।
ਕਿਸ ਕਿਸ ਤਰੀਕੇ ਨਾਲ ਦੇਖਦੇ ਹੋ, ਇੱਕ ਕਿਹਾ ਜਾ ਸਕਦਾ ਕਿ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਸੀ ਆਪਣਾ ਇੱਕ ਛੋਟੇ ਲੈਵਲ ਤੋਂ, ਇੱਕ ਜ਼ਮੀਨੀ ਪੱਧਰ ਤੋਂ ਸ਼ੁਰੂ ਕਰਕੇ ਅੱਜ ਨਾਮ ਹੈ ਇਹਨਾਂ ਦਾ, ਉਹਨਾਂ ਦੇ ਕੋਲੋਂ ਆਪਣੇ ਕੈਫੇ ਦੀ ਓਪਨਿੰਗ ਕਰਾ ਰਹੇ?
ਮੈਂ ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਨ ਉੱਪਰ ਮੈਂ ਜਿਹੜਾ ਮੇਰਾ ਹੋਮ ਟਾਊਨ
ਬਹੁਤ ਸਾਰੇ ਲੋਕ ਨੇ, ਬਹੁਤ ਸਾਰਾ ਯੂਥ ਹੈ ਜਿਹੜਾ ਇੱਕ ਨੈਗੇਟਿਵ ਨਜ਼ਰੀਏ ਨਾਲ ਵੀ ਤੁਹਾਨੂੰ ਦੋਨਾਂ ਨੂੰ ਜਿਹੜਾ ਕਿ ਇੱਕ ਪਲੇ ਕਰਦਾ। ਬਹੁਤ ਸਾਰੇ ਲੋਕ ਨੇ, ਬਹੁਤ ਸਾਰਾ ਯੂਥ ਹੈ ਜਿਹੜਾ ਇੱਕ ਨੈਗੇਟਿਵ ਨਜ਼ਰੀਏ ਨਾਲ ਵੀ ਤੁਹਾਨੂੰ ਦੋਨਾਂ ਨੂੰ ਜਿਹੜਾ ਕਿ ਇੱਕ ਪਲੇ ਕਰਦਾ।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ, ਕਿ ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ ਹਾਂ ਆਊਟ ਆਫ ਪੰਜਾਬ, ਉੱਥੇ ਦੇਖਦੇ ਹਾਂ ਮੈਟਰੋ ਸਿਟੀਜ਼ ਨੇ ਜਾਂ ਜੋ ਵੀ ਹੈ, ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।
1 ਸਾਲ ਬਾਅਦ ਆਪਣੇ ਬੇਟੇ ਦੀ ਫੋਟੋ ਤੁਸੀਂ ਜਿਹੜੀ ਹੈ ਇਹ ਪਾਈ ਹੈ, ਕੀ ਕਾਰਨ ਹੈ, ਕਿਉਂ 1 ਸਾਲ ਦੂਰੀ ਰੱਖੀ ਸੋਸ਼ਲ ਮੀਡੀਆ ਤੋਂ ਬੇਟੇ ਨੂੰ?
ਪਿਆਰ ਦੇ ਨਾਲ ਹੀ ਹੈ ਜੀ। ਨਾਲੇ ਕਹਿੰਦੇ ਨਾ, ਮੈਂ ਤੁਹਾਨੂੰ ਜਿੱਦਾਂ ਹੁਣੇ ਦੱਸਿਆ ਕਿ ਗੁਰੂ ਸਾਹਿਬ ਦੇ ਉੱਤੋਂ ਵੱਡਾ ਕੋਈ ਨਹੀਂ ਹੈਗਾ। ਜਦੋਂ ਉਹਨਾਂ ਨੇ ਦੇਣਾ ਹੈ, ਤੁਹਾਨੂੰ ਤੁਹਾਡੇ ਕਰਮਾਂ ਦੇ ਅਕੋਰਡਿੰਗ ਉਹਨਾਂ ਨੇ ਦੇਣਾ ਹੈ, ਤੁਹਾਡੀ ਉਸ ਚੀਜ਼ ਦੇ ਨਾਲ ਹੀ ਤੁਸੀਂ ਅੱਗੇ ਵਧਦੇ ਹੋ ਤੇ ਇਹ ਸਭ ਕੁਝ ਕ੍ਰੈਡਿਟ ਉਹਨਾਂ ਦੇ ਵੱਲ ਹੀ ਹੈ ਜੀ। ਬਿਲਕੁਲ, ਗੁਰੂ ਸਾਹਿਬ ਜਦੋਂ ਦਿੰਦੇ ਆ ਨਾ, ਤੇ ਤੁਹਾਨੂੰ ਪਤਾ ਹੀ ਹੈ, ਇਦਾਂ ਦਿੰਦੇ ਆ, ਅਥਾਹ ਦਿੰਦੇ ਆ ਕਿ ਉਹਦਾ ਕੋਈ ਅੰਤ ਨਹੀਂ ਹੁੰਦਾ ਜੀ। ਬੱਚਾ ਪਹਿਲੀ ਸਰਦੀ, ਪਹਿਲੀ ਗਰਮੀ ਕੱਟ ਲਵੇ, ਫਿਰ ਉਸ ਤੋਂ ਬਾਅਦ ਕਹਿੰਦੇ ਤੁਸੀਂ ਅੱਗੇ ਪਬਲਿਕ ਦੇ ਵਿੱਚ ਲਿਆਓ ਤਾਂ ਜ਼ਿਆਦਾ ਵਧੀਆ ਰਹਿੰਦਾ ਹੈ। ਸੋ ਘਰਦਿਆਂ ਵੱਲੋਂ ਸਾਡੇ ਹੁਕਮ ਸੀਗਾ, ਅਸੀਂ ਉਹਨਾਂ ਦਾ ਸਿਰ ਮੱਥੇ ਰੱਖਿਆ।
Kullad Pizza Couple ਬਟਾਲੇ ਪਹੁੰਚਦੇ ਨੇ ਕੈਫੇ ਦੀ ਓਪਨਿੰਗ ਕਰਨ ਵਾਸਤੇ, ਗੱਲਬਾਤ ਕਰ ਲਾਂਗੇ। ਭਾਜੀ, ਸੋਚੀ ਹੀ ਇੰਨੀ ਕਾਬਲੀਅਤ ਆਪਣੀ?
ਜੀ ਬਿਲਕੁਲ, ਗੁਰੂ ਸਾਹਿਬ ਜਦੋਂ ਦਿੰਦੇ ਆ ਨਾ, ਤੇ ਤੁਹਾਨੂੰ ਪਤਾ ਹੀ ਹੈ, ਇਦਾਂ ਦਿੰਦੇ ਆ, ਅਥਾਹ ਦਿੰਦੇ ਆ ਕਿ ਉਹਦਾ ਕੋਈ ਅੰਤ ਨਹੀਂ ਹੁੰਦਾ ਜੀ।
ਕਾਬਲੀਅਤ ਸੋਚੀ ਸੀ ਆਪਣੀ? ਕਿੱਥੋਂ ਸ਼ੁਰੂ ਹੋਏ ਸੀ? ਇੱਕ ਰੇਹੜੀ ਲਾਉਂਦੇ ਸੀ, ਆਪਣੀ ਕੁੱਲੜ ਪੀਜ਼ੇ ਦਾ ਕੰਮ ਕੀਤਾ ਸੀ, ਸ਼ੁਰੂਆਤ ਕੀਤੀ ਸੀ ਉੱਥੋਂ, ਪਰ ਅੱਜ ਬਹੁਤ ਸਾਰਾ ਲੋਕਾਂ ਨੇ ਪਿਆਰ ਕੀਤਾ।
ਬਿਲਕੁਲ ਬਿਲਕੁਲ, ਇਹ ਪਿਆਰ ਦੇ ਨਾਲ ਹੀ ਹੈ ਜੀ। ਨਾਲੇ ਕਹਿੰਦੇ ਨਾ, ਮੈਂ ਤੁਹਾਨੂੰ ਜਿੱਦਾਂ ਹੁਣੇ ਦੱਸਿਆ ਕਿ ਗੁਰੂ ਸਾਹਿਬ ਦੇ ਉੱਤੋਂ ਵੱਡਾ ਕੋਈ ਨਹੀਂ ਹੈਗਾ। ਜਦੋਂ ਉਹਨਾਂ ਨੇ ਦੇਣਾ ਹੈ, ਤੁਹਾਨੂੰ ਤੁਹਾਡੇ ਕਰਮਾਂ ਦੇ ਅਕੋਰਡਿੰਗ ਉਹਨਾਂ ਨੇ ਦੇਣਾ ਹੈ, ਤੁਹਾਡੀ ਉਸ ਚੀਜ਼ ਦੇ ਨਾਲ ਹੀ ਤੁਸੀਂ ਅੱਗੇ ਵਧਦੇ ਹੋ ਤੇ ਇਹ ਸਭ ਕੁਝ ਕ੍ਰੈਡਿਟ ਉਹਨਾਂ ਦੇ ਵੱਲ ਹੀ ਹੈ।
ਅਲੱਗ-ਅਲੱਗ ਸ਼ਹਿਰ 'ਚ ਜਾਣ ਦਾ, ਅਲੱਗ-ਅਲੱਗ ਜਗ੍ਹਾ ਤੇ ਜਾਣ ਦਾ, ਇੱਥੋਂ ਤੱਕ ਕਿ ਵਿਦੇਸ਼ਾਂ 'ਚ ਜਾਣ ਦਾ ਵੀ ਮੌਕਾ ਮਿਲਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਆਪਣੀ ਇੰਨੀ ਕਾਬਲੀਅਤ ਨਹੀਂ ਸੀ ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਦੱਸਿਆ, ਤਾਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਬਹੁਤ ਸਾਰੇ ਫੈਨ ਫੋਲੋਅਰਸ ਨੇ ਅੱਜ ਤੁਹਾਡੇ।
ਯੂਥ ਨੂੰ ਇੱਕੋ ਮੈਸੇਜ ਹੈ, ਜਿੱਦਾਂ ਕਿ ਪਹਿਲਾਂ ਕਿਹਾ ਇਹਨਾਂ ਨੇ, ਕਿ ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਦੇ ਵਿੱਚ ਹੀ ਰਹਿ ਕੇ ਜਿੰਨਾ ਹੋ ਸਕੇ ਆਪਣੇ ਪੰਜਾਬ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਬਾਕੀ ਜਿਹੜੇ ਆਪਾਂ ਸ਼ਹਿਰ ਦੇਖਦੇ ਹਾਂ ਆਊਟ ਆਫ ਪੰਜਾਬ, ਉੱਥੇ ਦੇਖਦੇ ਹਾਂ ਮੈਟਰੋ ਸਿਟੀਜ਼ ਨੇ ਜਾਂ ਜੋ ਵੀ ਹੈ, ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਵੀ ਉਸੇ ਲੈਵਲ ਤੇ ਤਰੱਕੀ ਕਰੇ।